ਹੈਲੋ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਖੁਸ਼ਹਾਲ ਹੋਵੋਗੇ। ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਮੈਂ ਸਰਬਜੀਤ ਕੌਰ ਢਿੱਲੋਂ ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਬਾਹਰਲਾ ਮੌਸਮ। ਦੇਖੋ ਜੀ, ਕਿੰਨਾ ਵਧੀਆ ਮੌਸਮ ਆ। ਬਹੁਤ ਵਧੀਆ ਲੱਗਦਾ ਜਦੋਂ ਆਪਾਂ ਸ਼ਾਮ ਨੂੰ ਬਾਹਰੇ ਆਉਂਦੇ ਵਿਹੜੇ 'ਚ। ਸਾਰੀ ਦਿਹਾੜੀ ਅੰਦਰ ਬੈਠੇ ਬੋਰ ਹੋ ਜਾਈਦਾ ਤੇ ਸ਼ਾਮ ਨੂੰ ਐ ਹੁੰਦਾ ਵੀ ਬਾਹਰ ਨੂੰ ਭੱਜ ਲਈਏ, ਬਾਹਰ ਆ ਜਾਈਏ। ਬਾਹਰ ਮੌਸਮ ਬਹੁਤ ਵਧੀਆ ਲੱਗਦਾ, ਬਾਹਰ ਬੈਠਣ ਨੂੰ ਮੱਲੋ ਮੱਲੀ ਜੀਅ ਕਰਦਾ ਗਾ ਸ਼ਾਮ ਦੇ ਟਾਈਮ। ਤੇ ਅੰਦਰ ਸਾਰੀ ਦਿਹਾੜੀ ਨਹੀਂ ਬੈਠਿਆ ਜਾਂਦਾ, ਇਸ ਕਰਕੇ ਆਪਾਂ ਹੁਣ ਸ਼ਾਮ ਨੂੰ ਰੋਜ਼ ਆਪਣੀ ਬਾੜੀ ਵਿੱਚ ਆ ਜਾਂਦੇ ਹਾਂ, ਇੱਥੇ ਬਹਿੰਦੇ ਹਾਂ ਆ ਕੇ। ਵਧੀਆ ਲੱਗਦਾ, ਇੱਕ ਮਨ ਨੂੰ ਅੱਛਾ ਮਹਿਸੂਸ ਹੁੰਦਾ ਇੱਥੇ ਆ ਕੇ। ਤੇ ਆਪਾਂ ਬਾਹਰ ਦਾ ਤੁਹਾਨੂੰ ਦਿਖਾ ਰਹੇ ਹਾਂ ਮੌਸਮ, ਠੰਡੀ ਠੰਡੀ ਚੱਲ ਰਹੀ ਹੈ ਹਵਾ। ਤੇ ਅੱਜ ਜੀ ਮਹਾਵੀਰ ਜਯੰਤੀ ਹੈ ਤੇ ਤੁਹਾਨੂੰ ਮਹਾਵੀਰ ਤੇ ਲੈ ਕੇ ਚੱਲਾਂਗੇ, ਤੁਸੀਂ ਵੀ ਚੱਲੋ ਸਾਡੇ ਨਾਲ। ਅੱਜ ਹਨੂੰਮਾਨ ਭਗਵਾਨ ਦਾ ਜਨਮ ਦਿਨ ਆ ਜੀ। ਬਹੁਤ ਇਕੱਠ ਹੁੰਦਾ ਸਾਡੇ ਇੱਥੇ, ਪੁਰਾਤਨ ਮੰਦਿਰ ਬਣਿਆ ਹੋਇਆ ਹਨੂੰਮਾਨ ਜੀ ਦਾ। ਤੇ ਕਈ ਵੀਰ ਭੈਣ ਕਹਿਣਗੇ ਵੀ ਤੁਸੀਂ ਸਿੱਖ ਹੋ ਕੇ ਵੀ ਮੰਦਿਰ ਜਾਂਦੇ ਹੋ। ਅਸੀਂ ਸਾਰੇ ਧਰਮਾਂ ਨੂੰ ਹੀ ਮੰਨਦੇ ਹਾਂ ਜੀ, ਆਪਾਂ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ। ਚਲੋ ਜੀ, ਆਪਣੇ ਪੇਕੇ ਪਿੰਡ ਤਾਂ ਆਪਾਂ ਨਹੀਂ ਸੀ ਮੰਨਦੇ ਮਹਾਂਵੀਰ ਨੂੰ, ਉੱਥੇ ਤਾਂ ਮੰਦਿਰ ਨਹੀਂ ਸੀ ਹੈਗਾ। ਤੇ ਜਦੋਂ ਮੰਗਲਵਾਰ ਹੁੰਦਾ ਸੀ, ਬੀਬੀ ਵੱਧ ਤੋਂ ਵੱਧ ਮੰਨੀ ਲਾ ਲੈਂਦੀ ਹੁੰਦੀ ਸੀ ਕਿਸੇ ਮੰਗਲਵਾਰ ਨੂੰ ਭੁੱਲੇ ਚੁੱਕੇ, ਤੇ ਕੀਲੇ 'ਤੇ ਮੱਥਾ ਟੇਕ ਦਿੰਦੇ ਸੀ। ਮੰਨੀ ਦਾ ਬਹੁਤ ਚਾਅ ਹੁੰਦਾ ਸੀ ਉਦੋਂ ਮੰਨੀ ਖਾਣ ਦਾ। ਪਰ ਇੱਥੇ ਜਦੋਂ ਦੇ ਅਸੀਂ ਮੈਂ ਆਪਣੇ ਸਹੁਰੇ ਆਈ ਹਾਂ ਤੇ ਇੱਥੇ ਮੰਦਿਰ ਬਣਿਆ ਹੋਇਆ ਆਪਣੇ ਮਹਾਂਵੀਰ ਦਾ, ਇੱਥੇ ਬਹੁਤ ਜ਼ਿਆਦਾ ਇਕੱਠ ਆਉਂਦਾ, ਬਹੁਤ ਦੂਰੋਂ ਸੰਗਤ ਆਉਂਦੀ ਹੈ, ਪੁਰਾਤਨ ਮੰਦਿਰ ਆ। ਤੇ ਆਪਾਂ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਮੰਦਿਰ ਤੇ, ਸ਼ਾਮ ਦੇ ਵੇਲੇ ਜਾਵਾਂਗੇ ਅਸੀਂ। ਦਿਨੇ ਟਾਈਮ ਨਹੀਂ ਲੱਗਿਆ। ਅੱਜ ਇੱਥੇ ਫ੍ਰੀ ਬੱਸਾਂ ਜਾ ਰਹੀਆਂ ਨੇ, ਦੇਸੀ ਘਿਓ ਦਾ ਲੰਗਰ ਚੱਲ ਰਿਹਾ। ਚਲੋ ਜੀ, ਦੇਖੋ ਮੰਦਿਰ ਦੀ ਝਲਕ ਤੁਸੀਂ ਵੀ, ਬਹੁਤ ਹੀ ਸਜਾਵਟ ਕੀਤੀ ਹੋਈ ਹੈ ਮੰਦਿਰ ਦੀ।
ਪਹਿਲਾਂ ਅਸੀਂ ਟਰੱਕ ਲੈ ਕੇ ਆਉਂਦੇ ਹੁੰਦੇ ਸੰਗਤ ਵਾਸਤੇ, ਅਤੇ ਹੁਣ ਟਰੱਕ ਸੀਜ਼ਨ 'ਚ ਲੱਗੇ ਹੋਏ ਨੇ, ਇਸ ਕਰਕੇ ਆਪਾਂ ਆਪ ਹੀ ਆਏ ਹਾਂ। ਅਤੇ ਅੱਗੇ ਸੰਗਤ ਨੂੰ ਵੀ ਲੈ ਆਉਂਦੇ ਹੁੰਦੇ ਸੀ ਟਰੱਕ ਵਿੱਚ। ਅਤੇ ਇੱਥੇ ਵੀਰ ਜੈਕਾਰੇ ਲਾ ਰਹੇ ਨੇ ਮਹਾਂਵੀਰ ਦੇ, ਸ੍ਰੀ ਰਾਮ ਦੇ। ਸੰਗਤ ਬਹੁਤ ਜੈਕਾਰੇ ਛੱਡ ਰਹੀ ਹੈ, ਹਰ ਹਰ ਮਹਾਂਦੇਵ, ਜੈ ਸ਼੍ਰੀ ਰਾਮ ਦੇ, ਮਹਾਂਵੀਰ ਬਾਬੇ ਦੇ। ਅਤੇ ਇੱਕ ਇੱਥੇ ਵੀਰ ਆਪਾਂ ਨੂੰ ਕਹਿੰਦਾ ਵੀ ਸਾਡੀ ਵੀਡੀਓ ਬਣਾਓ, ਅਤੇ ਆਪਾਂ ਉਹਨਾਂ ਨੂੰ ਵੀ ਵੀਡੀਓ 'ਚ ਲੈਤਾ ਜੀ। ਅਤੇ ਉਹ ਜੈਕਾਰੇ ਲਾ ਰਹੇ ਸੀ ਬਾਬਾ ਜੀ ਦੇ। ਉਹ ਕਹਿੰਦਾ ਭੈਣੇ ਸਾਡੀ ਵੀਡੀਓ ਬਣਾਓ, ਅਤੇ ਆਪਾਂ ਉਹਨਾਂ ਦੀ ਵੀ ਕਲਿੱਕ ਬਣਾਈ ਹੈ ਵੀਡੀਓ 'ਚ। ਲਓ ਜੀ, ਦੇਖੋ ਤੁਸੀਂ ਇਕੱਠ, ਬਹੁਤ ਜ਼ਿਆਦਾ ਇਕੱਠ ਆ। ਗੱਡੀਆਂ ਕਾਰਾਂ ਤਾਂ ਬਾਹਰ ਖੜ੍ਹਨ ਨੂੰ ਥਾਂ ਹੈ ਨਹੀਂ ਸੀ ਕਿਤੇ, ਇੰਨੀ ਜ਼ਿਆਦਾ ਭੀੜ ਸੀ। ਅਸੀਂ ਵੀ ਬਹੁਤ ਦੂਰੋਂ ਤੁਰ ਕੇ ਆਏ ਹਾਂ। ਅਤੇ ਜਦੋਂ ਆਪਾਂ ਜਿਵੇਂ ਕਹਿੰਦੇ ਨੇ ਵੀ ਆਪਾਂ ਪੱਥਰ ਨੂੰ ਵੀ ਪੂਜਣ ਲੱਗ ਜਾਂਦੇ ਹਾਂ, ਉਹ ਵੀ ਵਰ ਦਿੰਦਾ। ਇਸੇ ਤਰ੍ਹਾਂ ਜਦੋਂ ਆਪਾਂ ਕਿਤੇ ਆਉਣ ਲੱਗ ਜਾਂਦੇ ਹਾਂ, ਇੱਕ ਆਪਣੀ ਆਸਥਾ ਬਣ ਜਾਂਦੀ ਹੈ ਉਸ ਧਰਮ ਨਾਲ, ਅਤੇ ਵਧੀਆ ਲੱਗਦਾ ਆਪਾਂ ਨੂੰ ਆਉਣਾ, ਅਤੇ ਆਪਣੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇੱਥੇ ਆ ਕੇ। ਬਹੁਤ ਵਧੀਆ ਲੱਗਦਾ ਜੀ। ਦੇਖੋ ਮੰਦਰ ਤੁਸੀਂ। ਅਤੇ ਵੀਡੀਓ ਮੈਥੋਂ ਆਪ ਨਹੀਂ ਬਣਾਈ ਗਈ ਸਾਰੀ, ਕਿਉਂਕਿ ਮੈਂ ਥੋੜ੍ਹੀ ਜਿਹੀ ਕਲਿੱਕ ਹੀ ਆਪ ਬਣਾਈ ਸੀ। ਉਸ ਦਿਨ ਮੇਰੇ ਫੋਨ ਦੀ ਬੈਟਰੀ ਬਹੁਤ ਲੋ ਸੀ ਅਤੇ ਮੈਮਰੀ ਵੀ ਫੁੱਲ ਸੀ ਫੋਨ ਦੀ। ਇਹ ਵੀਡੀਓ ਜਿਹੜੀਆਂ ਬਣਾਈਆਂ ਨੇ, ਆਪਾਂ ਬਲੌਗ ਬਣਾਏ, ਮਹਾਂਵੀਰ ਬਾਬੇ ਮੰਗਲਦਾਸ ਨੇ ਆਪਾਂ ਨੂੰ ਵੀਡੀਓ ਭੇਜ ਦਿੱਤੀਆਂ ਅਤੇ ਫੋਨ ਆਪਣੇ ਨਾਲ ਕਨੈਕਟ ਆ ਪ੍ਰਧਾਨ ਜੀ ਨਾਲ ਉਹਨਾਂ ਦਾ। ਮੈਂ ਉੱਥੋਂ ਵੀਡੀਓ ਲੈ ਲਈਆਂ ਸੀ ਅਤੇ ਮੈਂ ਕਿਹਾ ਮੈਂ ਬਲੌਗ ਬਣਾ ਕੇ ਪਾ ਦੂੰਗੀ। ਆਹ ਮਹਾਂਵੀਰ ਬਾਬਾ ਜੀ ਦੀ ਫੋਟੋ ਆ ਜੋ ਮੰਦਰ ਵਿੱਚ ਲੱਗੀ ਹੋਈ ਹੈ। ਇਹ ਹੈ ਮੰਦਰ ਜੀ, ਅਤੇ ਭਗਤ ਮੱਥਾ ਟੇਕ ਰਹੇ ਨੇ।
ਮਹਾਵੀਰ ਬਾਬੇ ਦੇ। ਇਹਨੂੰ ਵਰਨੇ ਵਾਲਾ ਵੀ ਕਹਿੰਦੇ ਆ ਜੀ। ਤੇ ਇੱਧਰ ਝੰਡੇ ਲੈ ਕੇ ਆ ਰਹੀ ਹੈ ਸੰਗਤ। ਸਰਦਾ ਜੀ ਆਪੋ ਆਪਣੀ ਹਰੇਕ ਦੀ। ਦੇਖੋ ਕਿੰਨੇ ਝੰਡੇ ਲੈ ਕੇ ਆਏ ਨੇ, ਬਹੁਤ ਦੂਰੋਂ ਤੁਰ ਕੇ ਆਈ ਹੈ ਸੰਗਤ। ਤੇ ਜੈਕਾਰੇ ਲਾ ਰਹੇ ਨੇ ਬਾਬਾ ਜੀ ਦੇ, ਮਹਾਵੀਰ ਦੇ, ਸ੍ਰੀ ਰਾਮ ਦੇ। ਖੂਬ ਰੌਣਕਾਂ ਲੱਗੀਆਂ ਹੋਈਆਂ ਨੇ ਮੰਦਿਰ 'ਚ। ਇੱਧਰ ਮਾਤਾ ਜੀ ਤੇ ਮਾਤਾ ਜੀ ਦਾ ਬੇਟਾ ਲੰਗਰ ਛਕਾ ਰਹੇ ਨੇ, ਨਾ ਉਹਨਾਂ ਨੂੰ ਦਕਸ਼ਨਾ ਦੇ ਰਹੇ ਨੇ ਪੰਡਤਾਂ ਨੂੰ। ਹਵਨ ਕਰਵਾਇਆ ਸੀ ਜੀ ਤੇ ਉਹਨਾਂ ਨੂੰ ਪ੍ਰਸਾਦੇ ਛਕਾਏ ਜਾ ਰਹੇ ਨੇ। ਪਾਠ ਪੂਜਾ ਕਰਦੇ ਆ ਇਹ ਵੀ ਜੀ ਆਪਣੀ। ਤੇ ਸਾਰਿਆਂ ਨੂੰ ਗਿਫਟ ਦਿੱਤੇ ਜਾ ਰਹੇ ਨੇ ਨਾਲ। ਦੇਖੋ ਜੀ ਮੰਦਿਰ ਕਿੰਨਾ ਸੋਹਣਾ ਲੱਗ ਰਿਹਾ। ਤੇ ਬਾਬਾ ਜੀ ਦਾ ਬੇਟਾ, ਬਾਬਾ ਜੀ ਤਾਂ ਆਪ ਸੁਰਗ ਸਿਧਾਰ ਗਏ ਸੀ ਤੇ ਇਹਨਾਂ ਦੇ ਬੇਟੇ ਨੂੰ ਹੁਣ ਗੱਦੀ ਮਿਲੀ ਹੋਈ ਹੈ। ਤੇ ਇਹਨਾਂ ਦੀ ਮਾਤਾ ਜੀ ਇਹ ਦੇਖ ਰੇਖ ਕਰ ਰਹੇ ਨੇ ਮੰਦਿਰ ਦੀ। ਦੇਖੋ ਜੀ ਇਕੱਠ ਕਿੰਨਾ, ਨਾਲੇ ਜਗਰਾਤਾ ਇੱਥੇ। ਆ ਜਿਹੜੇ ਵੀਰ ਸੇਵਾਦਾਰ ਨੇ ਉਹ ਖੜੇ ਆ ਸਾਰੇ। ਆ ਜੀ ਜਗਰਾਤਾ ਸਜਾਇਆ ਹੋਇਆ। ਹੁਣ ਸਾਰੀ ਰਾਤ ਇੱਥੇ ਜਗਰਾਤਾ ਹੋਊਗਾ। ਦੇਸੀ ਘਿਓ ਦਾ ਲੰਗਰ ਚੱਲਦਾ ਜੀ ਇਸ ਦਿਨ। ਤੇ ਹਰੇਕ ਪ੍ਰਕਾਰ ਦੀ ਸਟਾਲ ਲੱਗੀ ਹੋਈ ਸੀ ਇੱਥੇ। ਸਵੇਰੇ ਕੁਛ ਮਰਜ਼ੀ ਖਾਓ, ਦਹੀਂ ਭੱਲੇ, ਟਿੱਕੀ, ਜੂਸ ਵਗੈਰਾ। ਦੇਸੀ ਘਿਓ ਦੇ ਲੱਡੂ ਵੰਡੇ ਜਾ ਰਹੇ ਸੀ, ਕਿਉਂਕਿ ਦਾਨ ਕਰਨ ਵਾਲੀ ਦੁਨੀਆ ਬਹੁਤ ਜ਼ਿਆਦਾ ਹੈ ਜੀ। ਦਾਨ ਕਰਨ ਵਾਲਿਆਂ ਦਾ ਕੋਈ ਘਾਟਾ ਨਹੀਂ ਹੈਗਾ, ਜਿਨ੍ਹਾਂ 'ਤੇ ਕਿਰਪਾ ਕਰਦਾ ਬਾਬਾ ਜੀ।
ਲਓ ਜੀ, ਇੱਧਰ ਗੁਣਗਾਨ ਹੋ ਰਿਹਾ, ਭਜਨ ਹੋ ਰਿਹਾ, ਭੇਟਾਂ ਗਾਈਆਂ ਜਾ ਰਹੀਆਂ ਨੇ ਤੇ ਸਾਰੇ ਨੱਚ ਰਹੇ ਨੇ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਕਿਸ ਤਰ੍ਹਾਂ ਦਾ ਲੱਗਿਆ ਮੰਦਰ? ਇੱਥੇ ਕੋਈ ਵੀ ਸੁੱਖਣਾ ਸੁੱਖ ਲੋ, ਪੂਰੀ ਹੁੰਦੀ ਹੈ। ਦੁੱਧ ਆਏ ਨੂੰ ਦੁੱਧ, ਪੁੱਤ ਆਏ ਨੂੰ ਪੁੱਤ, ਹਰੇਕ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇਹ ਮੰਦਰ 'ਚ। ਪੁਰਾਤਨ ਮੰਦਰ ਹੈ ਜੀ। ਸੰਗਤਾਂ ਬਹੁਤ ਸਰਧਾ ਨਾਲ ਆਉਂਦੀਆਂ ਨੇ ਇੱਥੇ। ਤੇ ਜਾਗਰਣ ਤੇ ਭੇਟਾਂ ਗਾਈਆਂ ਜਾ ਰਹੀਆਂ ਨੇ। ਲਓ ਵੀ, ਤੁਸੀਂ ਵੀ ਕਰੋ ਦਰਸ਼ਨ ਮਾਤਾ ਦੇ, ਸ਼ਿਵ ਜੀ ਮਾਂ ਭਗਵਾਨ ਦੇ, ਮਾਤਾ ਰਾਣੀ ਦੇ, ਸਾਰੇ ਦੇਵੀ ਦੇਵਤਿਆਂ ਦੇ। ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ, ਤੰਦਰੁਸਤੀ ਬਖਸ਼ੇ, ਚੱਲ ਚੜ੍ਹਦੀ ਕਲਾ ਰੱਖੇ ਜੀ।